ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। DainikSavera ਦੇ ਇੱਕ ਸਪੈਸ਼ਲ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੰਡੀਗੜ੍ਹ ਦੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਹੁਣ ਜਿਹੜੇ ਡਰੱਗ ਪੈਡਲਰ ਹੁੰਦੇ ਹੈ, ਜਿਹੜੇ ਕਿ ਸੋਰਸ ਹੈ, ਹੁਣ ਉਹਨਾਂ ਤੇ ਵੀ ਕੜਾ ਤੋਂ ਕੜਾ ਸ਼ਿਕੰਜਾ ਜਿਹੜਾ ਹੈ ਕੱਸਣਾ ਸ਼ੁਰੂ ਕਰਤਾ ਹੈ। ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਦੇ ਐਂਟੀ ਨਾਰਕੋਟਿਕਸ ਟਾਸਕ ਫੋਰਸ
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੋਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਦੇ anti narcotics task force ANTF ਦੀ ਟੀਮ ਨੇ ਇੱਕ ਰੇਸ਼ਮ ਸਿੰਘ ਨਾਮ ਦੇ ਸ਼ਖਸ, ਜਿਹੜਾ ਕਿ ਮੇਨ ਡਰੱਗ ਪੈਡਲਰ ਦੱਸਿਆ ਜਾਂਦਾ ਹੈ, ਕਾਫੀ ਹਾਈ ਲੈਵਲ ਤੇ ਉਹ ਜਿਹੜਾ ਹੈ ਡਰੱਗਸ ਦੀ ਸਮਗਲਿੰਗ ਕਰਦਾ ਸੀਗਾ ਤੇ ਹਾਲੇ ਪੁਲਿਸ ਦੇ ਹੱਥੇ ਨਹੀਂ ਚੜਿਆ, ਲੇਕਿਨ ਚੰਡੀਗੜ੍ਹ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਉਹਦੀ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਸੀਜ਼ ਕਰ ਦਿੱਤੀ ਹੈ। ਤੁਹਾਨੂੰ ਮਾਮਲੇ ਦੀ ਪੂਰੀ ਜਾਣਕਾਰੀ ਦੱਸਾਂਗੇ, ਕਿੱਥੇ ਕਿੱਥੇ ਰੇਸ਼ਮ ਸਿੰਘ ਦੀ ਪ੍ਰਾਪਰਟੀ ਸੀ, ਲੇਕਿਨ ਉਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਰੇਸ਼ਮ ਸਿੰਘ ਕੌਣ ਹੈ। ਰੇਸ਼ਮ ਸਿੰਘ ਇੱਕ ਬਹੁਤ ਵੱਡਾ ਡਰੱਗ ਪੈਡਲਰ ਦੱਸਿਆ ਜਾ ਰਿਹਾ, ਜਿਹੜਾ ਕਿ ਪੰਜਾਬ, ਚੰਡੀਗੜ੍ਹ ਤੇ ਹੋਰ ਕਈ ਸਟੇਟਾਂ 'ਚ ਉਹਨੇ ਡਰੱਗ ਦਾ ਜਿਹੜਾ ਹੈ ਗੋਰਖ ਧੰਦਾ ਸ਼ੁਰੂ ਕੀਤਾ ਹੋਇਆ ਤੇ ਉਹਨੇ ਆਪਣੇ ਅੰਦਰ ਨਾਲ ਕਈ ਇੱਦਾਂ ਦੇ ਗੁਰਗੇ ਰੱਖੇ ਹੋਏ ਨੇ ਜਿਨ੍ਹਾਂ ਦੇ ਜ਼ਰੀਏ ਉਹ ਲੋਕਾਂ ਤੱਕ ਨਸ਼ਾ ਪਹੁੰਚਾਉਂਦਾ ਸੀਗਾ। ਹਾਲਾਂਕਿ ਉਹਦੇ 3-4 ਗੁਰਗੇ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਏ ਸੀ, ਲੇਕਿਨ ਉਸ ਸਮੇਂ ਤੋਂ ਹੀ ਰੇਸ਼ਮ ਸਿੰਘ ਫਰਾਰ ਦੱਸਿਆ ਜਾ ਰਿਹਾ ਹੈ ਤੇ ਹੁਣ ਨਾਰਕੋਟਿਕਸ ਦੀ ਟੀਮ ਹੈ, ਜਿਹੜੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਟੀਮ ਹੈ, ਉਹਨਾਂ ਵੱਲੋਂ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਰੇਸ਼ਮ ਸਿੰਘ ਦੀ ਸੀਜ਼ ਕਰ ਦਿੱਤੀ ਗਈ ਹੈ। ਰੇਸ਼ਮ ਸਿੰਘ ਜਲੰਧਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਅਲੱਗ-ਅਲੱਗ ਸਟੇਟਾਂ ਤੇ ਆਪਣੇ ਗੁਰਗਿਆਂ ਨੂੰ ਭੇਜ ਕੇ ਨਸ਼ਾ ਸਪਲਾਈ ਕਰਦਾ ਸੀਗਾ। ਹੁਣ ਤੁਹਾਨੂੰ ਮਾਮਲੇ ਦੀ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ ਸਭ ਤੋਂ ਪਹਿਲਾਂ।
26 ਦਸੰਬਰ 2023 ਨੂੰ ਜਿਹੜੀ Anti Narcotics Task Force Chandigarh Police ਦੀ ਟੀਮ ਹੈ, ਇਹ 26 ਦਸੰਬਰ 2023 ਨੂੰ ਸੈਕਟਰ 52 ਦੀ ਡਿਵਾਈਡਿੰਗ ਰੋਡ ਤੋਂ ਬੜੈਲ ਜਾਂਦੇ ਹੋਏ ਪੈਟਰੋਲਿੰਗ ਕਰ ਰਹੀ ਸੀ। ਪੈਟਰੋਲਿੰਗ ਦੇ ਦੌਰਾਨ ਪੁਲਿਸ ਨੇ ਇੱਕ ਮੁਹੰਮਦ ਇਮਤਿਆਜ਼ ਨਾਮ ਦਾ ਇੱਕ ਡਰੱਗ ਪੈਡਲਰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ 54.13 ਗ੍ਰਾਮ ਆਈਸ ਡਰੱਗ ਬਰਾਮਦ ਹੋਈ ਸੀਗੀ। ਆਈਸ ਡਰੱਗਸ ਬਹੁਤ ਵੱਡੀ ਡਰੱਗਸ ਹੈ ਤੇ ਜਿਹੜੀ ਕਿ ਮਤਲਬ ਦੇਖਿਆ ਜਾਂਦਾ ਅਕਸਰ ਚਿੱਟਾ ਆਪਾਂ ਦੇਖਦੇ ਹਾਂ ਵੀ ਚਿੱਟਾ ਲਗਾਤਾਰ ਫੜਿਆ ਜਾਂਦਾ, ਲੇਕਿਨ ਆਈਸ ਜਿਹੜੀ ਡਰੱਗ ਹੈ ਉਹ ਬੜੀ ਔਖੀ ਫੜੀ ਜਾਂਦੀ ਹੈ, ਕਿਉਂਕਿ ਇਹ ਕਿਤੋਂ ਲੈ ਕੇ ਆਉਂਦੇ, ਕਿਤੋਂ ਜਦੋਂ ਪੁਲਿਸ ਇਹਨਾਂ ਕੋਲ ਪੁੱਛਗਿੱਛ ਕਰਦੀ ਹੈ, ਇਹ ਦੱਸਦੇ ਵੀ ਨਹੀਂ ਹੈ ਬਿਲਕੁਲ ਵੀ ਕਿੱਥੋਂ ਲੈ ਕੇ ਆ ਰਹੇ, ਕਿੱਥੋਂ ਨਹੀਂ ਲੈ ਕੇ ਆ ਰਹੇ। ਤੇ ਚੰਡੀਗੜ੍ਹ ਪੁਲਿਸ ਦੀ ਜਿਹੜੀ ਟੀਮ ਸੀ, ਉਹਨਾਂ ਨੇ ਮੁਹੰਮਦ ਇਮਤਿਆਜ਼ ਨੂੰ 54.13 ਗ੍ਰਾਮ ਆਈਸ ਦੇ ਨਾਲ ਜਿਹੜਾ ਕੀ ਹੈ 26 ਦਸੰਬਰ 2023 ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਇਹ ਜਿਹੜਾ ਸ਼ਖਸ ਹੈ, ਇਹ ਚੰਡੀਗੜ੍ਹ ਦੀ ਰਹਿਣ ਵਾਲਾ ਹੈ। ਚੰਡੀਗੜ੍ਹ ਦਾ ਪਿੰਡ ਹੈਗਾ ਬੜੈਲ। ਇਮਤਿਆਜ਼ ਜਿਹੜਾ ਹੈ, ਮੁਹੰਮਦ ਇਮਤਿਆਜ਼, ਇਹ ਉੱਥੋਂ ਦਾ ਰਹਿਣ ਵਾਲਾ ਹੈ। ਤੇ ਉਸ ਤੋਂ ਬਾਅਦ ਜਦੋਂ ਇਹਦੇ ਕੋਲ ਪੁੱਛਗਿੱਛ ਕੀਤੀ ਗਈ ਤਾਂ 29 ਦਸੰਬਰ ਨੂੰ ਜਿਹੜੀ ਐਂਟੀ ਨਾਰਕੋਟਿਕਸ ਦੀ ਟੀਮ ਹੈ, ਇਹਨਾਂ ਨੇ ਅੰਬਾਲਾ ਦੇ ਹੀਰਾ ਨਗਰ ਦੇ ਰਹਿਣ ਵਾਲੇ ਗਗਨ ਨੂੰ ਵੀ ਗ੍ਰਿਫਤਾਰ ਕਰ ਲਿਆ ਸੀਗਾ। ਉਹਦੇ ਕੋਲੋਂ 99.09 ਗ੍ਰਾਮ ਜਿਹੜਾ ਹੈ ਚਿੱਟਾ ਬਰਾਮਦ ਹੋਇਆ ਸੀ। ਉਸ ਤੋਂ ਅੱਗੇ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਮਾਨਸਾ ਦਾ ਰਹਿਣ ਵਾਲਾ ਸੁਖਪ੍ਰੀਤ ਉਰਫ ਪ੍ਰਦੀਪ, ਇਹਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਇਹਨਾਂ ਸਾਰਿਆਂ ਕੋਲੋਂ ਪੁਲਿਸ ਨੇ ਫੋਰਚੂਨਰ ਗੱਡੀ, ਸਵਿਫਟ ਗੱਡੀ ਤੇ ਈਟੀਓਜ਼ ਗੱਡੀ, 95,000 ਦੀ ਡਰੱਗ ਮਨੀ ਤੋਂ ਇਲਾਵਾ ਇਹਨਾਂ ਕੋਲੋਂ ਕਈ ਮੋਬਾਈਲ ਫੋਨ ਤੇ ਕਈ ਡੋਂਗਲਸ ਵੀ ਬਰਾਮਦ ਹੋਈਆਂ ਸਨ। ਤੇ ਇਹਨਾਂ ਸਾਰਿਆਂ ਨੇ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਉਹਦਾ ਕੀ ਨਿਚੋੜ ਨਿਕਲਿਆ? ਉਹਨਾਂ ਵੱਲੋਂ ਦੱਸਿਆ ਗਿਆ ਵੀ ਉਹ ਜਿਹੜੇ ਕੀ ਹੈ ਰੇਸ਼ਮ ਸਿੰਘ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈ, ਤੇ ਉਹਦੇ ਕਹਿਣ ਤੇ ਹੀ ਇਹ ਅਲੱਗ-ਅਲੱਗ ਸਟੇਟਾਂ ਤੇ, ਚੰਡੀਗੜ੍ਹ, ਪੰਜਾਬ, ਹਰਿਆਣਾ, ਕਈ ਜਗ੍ਹਾ ਤੇ ਇਹ ਡਰੱਗ ਸਪਲਾਈ ਕਰਦੇ ਸੀਗੇ ਤੇ ਇਹਨਾਂ ਉੱਪਰ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਜਿਹੜੇ ਕੀ ਹੈ ਦਰਜ ਹੈ। ਤੇ ਰੇਸ਼ਮ ਸਿੰਘ ਉਸ ਸਮੇਂ ਦਾ ਹੀ ਫਰਾਰ ਹੈ, ਲੇਕਿਨ ਪੁਲਿਸ ਨੇ ਹੁਣ ਉਹਦੀ ਜਿਹੜੀ ਪ੍ਰਾਪਰਟੀ ਹੈ ਉਹ ਸੀਜ਼ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਰੇਸ਼ਮ ਸਿੰਘ ਜਲੰਧਰ ਦਾ ਰਹਿਣ ਵਾਲਾ ਹੈ, ਕਬੀਰ ਨਗਰ ਦੱਸਿਆ ਜਾ ਰਿਹਾ ਹੈ, ਨਜ਼ਦੀਕ ਜਿਹੜਾ ਹੈ ਡੀਏਵੀ ਕਾਲਜ ਦੇ ਨਜ਼ਦੀਕ ਕਬੀਰ ਨਗਰ ਹੈ ਇੱਥੇ ਜਲੰਧਰ 'ਚ, ਤੇ ਉੱਥੇ ਦਾ ਰਹਿਣ ਵਾਲਾ ਰੇਸ਼ਮ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਮੇਨ ਡਰੱਗ ਪੈਡਲਰ ਸੀਗਾ। ਤੇ ਹੁਣ ਚੰਡੀਗੜ੍ਹ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਵੀ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਵੀ ਇਸਨੇ ਜਿਹੜਾ ਹੈ ਕਾਲਾ ਧਨ, ਯਾਨੀ ਕਿ ਡਰੱਗ ਮਨੀ ਜਿਹੜੀ ਹੈਗੀ ਸੀ, ਨਸ਼ੇ ਤੋਂ ਜਿਹੜੇ ਪੈਸੇ ਆਉਂਦੇ ਸੀਗੇ, ਉਸ ਤੋਂ ਬਾਅਦ ਹੀ ਇਹਨੇ ਇਹ ਜਿਹੜੀ ਪ੍ਰਾਪਰਟੀਆਂ ਬਣਾਈ ਸੀ। ਤੇ ਹੁਣ ਤੁਹਾਨੂੰ ਇਹਦੀ ਪ੍ਰਾਪਰਟੀ ਦੱਸਦੇ ਹਾਂ ਕਿੱਥੇ ਕਿੱਥੇ ਇਹਦੀ ਪ੍ਰਾਪਰਟੀ ਸੀਗੀ। ਰੇਸ਼ਮ ਸਿੰਘ ਕਬੀਰ ਨਗਰ ਦਾ ਰਹਿਣ ਵਾਲਾ ਜਲੰਧਰ ਦਾ। ਇਹਦੀ ਸਭ ਤੋਂ ਪਹਿਲਾਂ ਪ੍ਰਾਪਰਟੀ ਜਿਹੜੀ ਸੀ, ਐਰੋ ਸਿਟੀ ਮੋਹਾਲੀ 'ਚ ਦਾ ਇੱਕ ਪਲਾਟ ਸੀ, ਜਿਹੜਾ ਪੁਲਿਸ ਨੇ ਸੀਜ਼ ਕਰ ਦਿੱਤਾ। ਗ੍ਰੀਨ ਸਿਟੀ ਜੀਰਾ ਪਿੰਡ ਫਿਰੋਜ਼ਪੁਰ ਪੰਜਾਬ, ਇੱਥੇ ਵੀ ਇਹਦਾ ਇੱਕ ਮਕਾਨ ਸੀ, ਉਹ ਵੀ ਪੁਲਿਸ ਵੱਲੋਂ ਸੀਜ਼ ਕਰ ਦਿੱਤਾ ਗਿਆ ਹੈ। ਗ੍ਰੀਨ ਸਿਟੀ ਤੋਂ ਇਲਾਵਾ ਗੁਰੂ ਹੋਮਜ਼ ਔਜਲਾ ਖਰੜ, ਜ਼ਿਲ੍ਹਾ ਮੋਹਾਲੀ ਪੰਜਾਬ, ਐਸਏਐਸ ਨਗਰ ਮੋਹਾਲੀ ਪੰਜਾਬ, ਇਹਦੇ ਵਿੱਚ ਇੱਕ ਫਲੈਟ ਸੀ ਜਿਹੜਾ ਪੁਲਿਸ ਵੱਲੋਂ ਸੀਜ਼ ਕਰ ਦਿੱਤਾ ਗਿਆ ਹੈ। ਇੱਕ ਐਗਰੀਕਲਚਰ ਲੈਂਡ ਸੀ ਦੀ ਪਿੰਡ ਬੰਗਾ ਬਲਾਚੌਰ, ਡਿਸਟ੍ਰਿਕਟ ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ, ਇੱਥੇ ਵੀ ਇਹਦਾ ਇੱਕ ਪਲਾਟ ਸੀ, ਐਗਰੀਕਲਚਰ ਲੈਂਡ ਸੀ। ਉਹ ਚੰਡੀਗੜ੍ਹ ਦੇ anti narcotics task force ਵੱਲੋਂ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਇਹਦੀ ਸੀਜ਼ ਕਰ ਦਿੱਤੀ ਗਈ ਹੈ। ਹਾਲਾਂਕਿ ਰੇਸ਼ਮ ਸਿੰਘ ਨੇ ਆਪਣੀ ਬੇਲ ਅਪਲਾਈ ਕੀਤੀ ਹੋਈ ਹੈ, ਜਿਹਦੀ ਹੁਣ ਤਰੀਕ ਜਿਹੜੀ ਹਾਈ ਕੋਰਟ 'ਚ ਤੈਅ ਹੋਈ ਹੈ ਉਹ 4 ਤਰੀਕ ਤੈਅ ਹੋਈ ਹੈ। ਹੁਣ ਦੇਖਣਾ ਹੋਏਗਾ ਵੀ ਇਹਨੂੰ 4 ਤਰੀਕ ਨੂੰ ਬੇਲ ਮਿਲਦੀ ਹੈ ਜਾਂ ਫਿਰ ਨਹੀਂ, ਤੇ ਚੰਡੀਗੜ੍ਹ ਪੁਲਿਸ ਇਹਨੂੰ ਕਿੰਨੀ ਦੇਰ ਬਾਅਦ ਗ੍ਰਿਫਤਾਰ ਕਰ ਪਾਉਂਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।